Coat Pant ਪਾ ਕੇ ਪੂਰੀ ਟੋਹਰ ਕੱਢ ਕੇ ਵਿਆਹ ਦੇ ਵਿੱਚ ਮੁੰਡੇ ਜਿਹੜੇ ਆ ਵੜ ਜਾਂਦੇ ਨੇ। ਤਾਂ ਸੀਸੀਟੀਵੀ ਵੀਡੀਓ ਜਦੋਂ ਇਹਨਾਂ ਦੇ ਸਾਹਮਣੇ ਆਈ ਤਾਂ ਹਰ ਕੋਈ ਹੈਰਾਨ ਹੋ ਗਿਆ। ਤਾਂ ਵੀਡੀਓ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ Coat Pant ਇਹਨਾਂ ਮੁੰਡਿਆਂ ਨੇ ਪਾਏ ਹੋਏ ਆ, ਪੂਰੀ ਟੋਹਰ ਕੱਢੀ ਹੋਈ ਆ। ਤਾਂ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਇਸ ਹਰਕਤ ਨੂੰ ਅੰਜਾਮ ਦਿੱਤਾ ਜਾਵੇਗਾ। ਹਰ ਕੋਈ ਸੋਚ ਰਿਹਾ ਹੋਵੇਗਾ ਕਿ ਇਹ ਜਿਹੜੇ ਆ ਮਹਿਮਾਨ ਵਿਆਹ ਦੇ ਵਿੱਚ ਆਏ ਹੋਣਗੇ, ਪਰ ਵੀਡੀਓ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਤਾਂ ਦੇਖ ਸਕਦੇ ਹੋ ਜਿਸ ਨੌਜਵਾਨ ਨੇ Coat Pant ਪਾਇਆ ਹੋਇਆ ਹੈ, ਤਾਂ ਟੇਬਲ ਦੇ ਉੱਤੇ ਪਰਸ ਪਿਆ ਸੀ, ਤਾਂ ਪੈਸੇ ਇਸ ਪਰਸ ਦੇ ਵਿੱਚ ਸੀ, ਪੈਸਿਆਂ ਨਾਲ ਭਰਿਆ ਬੈਗ ਸੀ, ਤਾਂ ਉਸ ਨੂੰ ਚੁੱਕ ਕੇ ਉੱਥੋਂ ਫਰਾਰ ਹੋ ਗਿਆ। ਤਾਂ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਸ ਹਰਕਤ ਨੂੰ ਅੰਜਾਮ ਦਿੱਤਾ। ਜਦੋਂ ਸੀਸੀਟੀਵੀ ਤਸਵੀਰਾਂ ਖੰਗਾਲੀਆਂ ਗਈਆਂ ਤਾਂ- ਤਾਂ ਸਾਫ਼ ਦੇਖਿਆ ਗਿਆ ਕਿ ਦੋਨੋਂ ਆਰੋਪੀ ਤਕਰੀਬਨ ਡੇਢ ਘੰਟੇ ਤੱਕ ਵਿਆਹ ਦੇ ਵਿੱਚ ਹੀ ਘੁੰਮਦੇ ਰਹੇ। ਤਾਂ ਅ, ਸ- ਇੰਨੇ ਦੇ ਵਿੱਚ ਉਹਨਾਂ ਨੇ ਪੈਸਿਆਂ ਦਾ ਭਰਿਆ ਬੈਗ ਉੱਥੋਂ ਚੁਰਾ ਲਿਆ। ਤਾਂ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਜਿਹੜੇ ਆ ਰੈਸਟੋਰੈਂਟ ਦੇ ਅ, ਕਰਮਚਾਰੀ ਸੀ, ਮੁਲਾਜ਼ਮ ਸੀ, ਉਹਨਾਂ ਦੇ ਉੱਤੇ ਆਪਣੀ ਭੜਾਸ ਜਿਹੜੀ ਆ ਕੱਢੀ ਜਾ ਰਹੀ ਆ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਚੋਰਾਂ ਦੇ ਹੌਸਲੇ ਬੁਲੰਦ ਸੀ, ਪਰਿਵਾਰ ਦੇ ਵਿੱਚ ਹੀ ਆ ਕੇ ਟੇਬਲ ਤੇ ਰੱਖੇ ਬੈਗ ਨੂੰ ਚਲਾਕੀ ਦੇ ਨਾਲ ਉੱਥੋਂ ਚੁੱਕ ਕੇ ਚਲਦੇ ਬਣੇ ਨੇ। ਤਾਂ ਆਸ-ਪਾਸ ਦੇ ਲੋਕਾਂ ਨੂੰ ਭਿਣਕ ਤੱਕ ਨਹੀਂ ਲੱਗੀ। ਤਾਂ ਜਦੋਂ ਸੀਸੀਟੀਵੀ ਤਸਵੀਰਾਂ ਦੇਖੀਆਂ ਤਾਂ ਹਰ ਕੋਈ ਹੈਰਾਨ ਰਹਿ ਗਿਆ।
ਇੱਕ ਗੱਲ ਦੱਸੋ ਮੈਨੂੰ, ਇਹ ਦੱਸੋ ਭਾਜੀ, ਤੇ ਇਹ ਤੁਹਾਡੀ ਮੈਨੇਜਮੈਂਟ ਕਿੱਦਾਂ ਦੀ ਏ ਕਿ ਇੱਥੋਂ ਬੰਦਾ ਸਮਾਨ ਲੈ ਕੇ ਚਲਾ ਜਾਵੇ?
ਬੰਦਾ ਬੁਲਾ ਲਿਆ, ਕੋਈ ਗੱਲ।
ਭਾਜੀ, ਸਾਡੀ ਮੈਨੇਜਮੈਂਟ ਕਾਹਦੀ?
ਠੀਕ ਆ, ਉਹਦੇ ਵਿੱਚ ਉਹਦੇ ਵਿੱਚ ਉਹ ਮੁੰਡਾ ਨਜ਼ਰ ਆਉਣ ਡਿਆ, ਇਹ ਉਹਦੇ ਰਿਕਾਰਡਿੰਗ 'ਚ ਵੇਖਣ ਡੇ ਨੇ ਕਿ ਗੱਲ ਕਿਸੇ ਨਾਲ ਹੋਣ ਡਈ ਏ, ਤੇ ਇਹਦੇ ਵਿੱਚ ਦੱਸੋ ਕਿਹਦੀ ਜ਼ਿੰਮੇਵਾਰੀ ਏ?
ਤੁਹਾਡੇ ਟੇਬਲ ਤੇ ਦਸ ਬੰਦੇ ਬੈਠੇ ਆ।
ਇਹਨਾਂ ਦੀ ਜ਼ਿੰਮੇਵਾਰੀ ਹੈਗੀ ਏ?
ਨਹੀਂ, ਸਾਡੀ ਭਾਜੀ ਤੁਹਾਡੀ ਵੇਖੋ,
ਭਾਈ, ਤੁਹਾਡੇ ਟੇਬਲ ਤੇ ਬੰਦਾ ਬੈਠਾ, ਤੁਹਾਡੇ ਗੈਸਟ ਆਇਆ,
ਸਾਡੇ ਕਿਹੜੇ ਟੇਬਲ ਤੇ ਬੈਠਾ ਹੋਇਆ ਭਾਜੀ?
ਤੁਹਾਡੇ ਦਸ ਗੈਸਟ ਬੈਠੇ ਹੋਏ ਉੱਥੇ।
ਇਦਾਂ ਹੋ ਜਾਏਗਾ? ਦੱਸੋ, ਤੁਹਾਡੀ ਸਿਕਿਉਰਿਟੀ, ਤੁਹਾਡਾ ਸਿਸਟਮ ਕਿੱਥੇ ਗਿਆ ਇਹੋ ਜਿਹਾ ਕਿ ਇੱਥੋਂ ਬੰਦਾ ਸਮਾਨ ਏਦਾਂ ਚੱਕ ਕੇ ਲੈ ਜਾਏਗਾ?
ਭਾਜੀ ਵੇਖੋ, ਅਸੀਂ ਰਿਸਪੌਂਸ ਸਿਕਿਉਰਿਟੀ ਸਾਡੀ ਕੱਲੇ ਕੱਲੇ ਟੇਬਲ ਤੇ ਥੋੜੀ ਕਰ ਸਕਦੇ ਆਪਾਂ।
ਉਹਨਾਂ ਦਾ
ਭਾਈ, ਸਮਾਨ
ਭਾਜੀ, ਤੁਸੀਂ ਸ਼ਗਨਾਂ ਦਾ ਲਿਫਾਫਾ
ਪੂਰਾ ਸਗਨਾਂ ਵਾਲਾ ਲਫਾਫਾ, ਉਹਨਾਂ ਦਾ ਪੂਰਾ ਗਹਿਣਾ ਲੈ ਕੇ ਚਲਾ ਗਿਆ ਉਹ ਮੁੰਡਾ।
ਤੇ ਤੁਹਾ- ਜਿਹੜਾ ਗੈਸਟ ਬੈਠਾ ਉਹਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ ਆਪਣੇ ਸਾਹਮਣੇ ਦੀ?
ਜਿਹੜਾ ਆਪਣਾ ਪਰਸਨ ਜਿਹੜਾ ਗੈਸਟ ਬੈਠਾ।
ਭਾਜੀ, ਇੱਕ ਗੱਲ ਦੱਸੋ, ਜਿਹੜਾ ਬੰਦਾ ਇੱਥੇ ਆ ਗਿਆ ਹੈ, ਕੋਈ ਨਾ ਕੋਈ ਤਾਂ ਰਿਸਪੌਂਸਿਬਿਲਟੀ ਨਾਲ ਆ ਰਿਹਾ ਨਾ ਤੁਹਾਡਾ।
ਤੁਸੀਂ ਦਸ ਬੰਦੇ ਟੇਬਲ ਤੇ ਬੈਠੇ ਸਰ, ਵੇਖੋ ਰਿਸਪੌਂਸਿਬਿਲਟੀ ਵੇਖੋ, ਅਸੀਂ ਕੱਲੇ ਕੱਲੇ ਟੇਬਲ ਦੀ ਰਿਸਪੌਂਸਿਬਿਲਟੀ ਨਹੀਂ ਲੈਂਦੇ?
ਠੀਕ ਹੈ, ਤੁਹਾਡੀ ਸਿਕਿਉਰਿਟੀ ਇੱਥੇ
ਮੈਂ ਤੁਹਾਡੀ ਗੱਲ ਠੀਕ ਹੈਗੀ ਹੈ,
ਸਾਡੀ ਪੂਰੀ ਸਿਕਿਉਰਿਟੀ ਹੈਗੀ।
ਕਿੱਥੇ?
ਤੁਹਾਡੀ ਗੱਲ ਬਿਲਕੁਲ ਠੀਕ, ਤੁਸੀਂ ਗੱਲ ਗਲਤ ਨਹੀਂ ਕਹਿ ਰਹੇ, ਤੁਸੀਂ ਠੀਕ ਕਹਿ ਰਹੇ ਹੋ।
ਸਿਕਿਉਰਿਟੀ ਹੈ ਤੁਹਾਡੀ?
ਤੁਸੀਂ ਸਾਨੂੰ ਨਾ ਕਹੋ
ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਮਾਨ ਰੱਖਿਆ, ਮੇਰੀ ਮਾੜੀ ਅੱਖ ਹੋ ਗਈ, ਸਮਾਨ ਚੁੱਕ ਕੇ ਲੈ ਗਿਆ, ਸਿਕਿਉਰਿਟੀ ਤੇ ਆਪਣੀ ਬਣਦੀ ਨਾ ਇੱਥੇ।
ਸਰ ਜੀ। ਸਿਕਿਉਰਿਟੀ ਅਸੀਂ ਕੱਲੇ ਕੱਲੇ ਟੇਬਲ ਦੀ ਸਿਕਿਉਰਿਟੀ ਸਾਡੀ।
ਭਾਈ, ਸਿਕਿਉਰਿਟੀ ਏਦਾਂ ਏਦਾਂ ਥੋੜਾ ਸਿਕਿਉਰਿਟੀ ਹੁੰਦੀ ਭਾਈ?
ਅਸੀਂ ਹੁਣ ਇੰਜ ਕਰਕੇ ਇੱਕੋ ਚੀਜ਼ ਵੱਲ ਥੋੜਾ ਵੇਖੀ ਜਾਵਾਂਗੇ?
ਤਾਂ ਨਹੀਂ ਹੁੰਦਾ ਸਰ, ਤਾਂ ਨਹੀਂ ਹੁੰਦਾ ਸਿਕਿਉਰਿਟੀ ਦੇਖੋ, ਅਸੀਂ ਕੱਲੇ ਕੱਲੇ ਟੇਬਲ ਦੀ ਸਿਕਿਉਰਿਟੀ ਭਾਈ ਕਰ ਸਕਦੇ ਹਾਂ?
ਫੰਕਸ਼ਨ ਨੂੰ ਤਾਂ ਬੰਦਾ ਵੇਖਦਾ ਹੀ ਹੈ ਨਾ ਸਰ। ਬੜੀ ਸਿੱਧੀ ਜਿਹੀ ਗੱਲ ਹੈਗੀ ਆ, ਇਹ ਨਾ ਨਾ ਗੱਲ ਕਰੋ ਕਿ ਤੁਸੀਂ ਨਹੀਂ ਪਤਾ ਲੱਗਦਾ।
ਦੇਖੋ, ਗੈਸਟਾਂ ਵਰਗਾ ਗੈਸਟ ਹੈ ਉਹ, ਕੋਈ ਵੇਟਰ ਥੋੜੀ ਚੁੱਕ ਕੇ ਲੈ ਗਿਆ।
ਜਾਂ ਤਾਂ ਉਹਨਾਂ ਕੋਈ ਵੇਟਰ ਹੋਵੇ।
ਮੈਂ ਜੀ
ਮੈਨੂੰ ਪਤਾ ਲੱਗਾ, ਫੋਨ ਆਇਆ ਸੀ ਮੈਨੂੰ ਕਿ ਇਹਨਾਂ ਦਾ ਪਰਸ ਚੁੱਕਿਆ ਗਿਆ ਤੇ ਉਹ ਮੁੰਡੇ ਦੀ ਇੱਥੇ ਸ਼ਨਾਖਤ ਫੋਟੋ ਆ ਗਈ ਹੈ ਟੀਵੀ ਦੇ ਉੱਤੇ।
ਹਾਂ। ਹਾਂ।
ਇਹ ਕਹਿੰਦੇ ਆ ਜੀ ਕਿ ਸ- ਅਸੀਂ ਇਹਨੂੰ ਨਹੀਂ ਜਾਣਦੇ, ਇਹ ਬੰਦਾ ਕੌਣ ਹੈ, ਕੌਣ ਨਹੀਂਗਾ। ਲੇਕਿਨ ਲੇਕਿਨ ਇਹ ਗੱਲ ਜ- ਪੱਕੀ ਹੈ ਕਿ ਉਹ ਬਿਨਾਂ ਕਿਸੇ ਇਹ ਜਾਣ ਪਛਾਣ ਤੋਂ ਅੰਦਰ ਨਹੀਂ ਕੋਈ ਵੜ ਸਕਦਾ।
ਅੱਛਾ, ਉਸ ਬੰਦੇ ਨੂੰ ਜਾਣਦੇ ਨਹੀਂ।
ਇਹਨਾਂ ਦੀ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਜੇ ਕੋਈ ਬੰਦਾ ਅੰਦਰੋਂ ਸਮਾਨ ਚੁੱਕ ਕੇ ਲੈ ਜਾਂਦਾ ਔਰ ਵੱਡਾ ਬੈਗ ਹੱਥ ਵਿੱਚ ਫਾ ਜਿਹੜਾ ਲੈ ਕੇ ਗਿਆ ਵਾ, ਕੋਈ ਛੋਟਾ ਬੈਗ ਨਹੀਂ ਹੈਗਾ।
ਹਾਂ। ਹਾਂ।
ਹੁਣ ਇਹਦੇ ਵਾਸਤੇ ਅਸੀਂ ਇਹਦੀ ਵੀਡੀਓ ਆ ਗਈ ਹੈ ਜੀ।
ਤੇ ਇਹਦੀ ਵੀਡੀਓ ਕੱਢੀ ਕੌਣ? ਇਹਦੀ ਵੀਡੀਓ ਜਿਹੜੀ ਏ, ਇਹਨੂੰ ਦਿਓ, ਮੈਂ WhatsApp ਤੇ ਪਾਵਾਂ, ਇਹਦੇ ਤੇ Facebook ਤੇ ਪਾਵਾਂ। ਕੀ ਸਰਗੁਣ, ਤੁਸੀਂ ਇੱਥੇ ਗਏ ਹੋ? ਅਸੀਂ ਤੇ ਚਲੋ ਚਲੇ ਗਏ ਸੀ, ਹੁਣ ਦੁਬਾਰਾ ਵਾਪਸ ਆਏ ਹਾਂ। ਤੇ ਕੀ ਵਾਕਿਆ ਕੀ ਹੋਇਆ?
ਸਮਝ ਨਹੀਂ ਆਈ ਪਾਪਾ, ਇੱਥੇ ਆਪਾਂ ਬੈਠੇ ਸੀਗੇ ਤੇ ਉਧਰੋਂ ਕੋਈ ਮੁੰਡਾ ਆਇਆ, ਮੁੰਡੇ ਦੀ ਸ਼ਕਲ ਇਹ ਹੈਗੀ ਆ ਜਿਹੜਾ ਮੁੰਡਾ ਲੈ ਕੇ ਗਿਆ।
ਹਾਂ। ਤੁਸੀਂ ਇਹ ਮੁੰਡੇ ਦੀ ਸ਼ਕਲ ਵੇਖ ਸਕਦੇ ਹੋ, I think ਲੱਗ ਰਿਹਾ ਹੈ।